ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ ਭਾਜੀ ਹੋਣਾ ਕੋਲ। ਟੌਪ ਦੀਆਂ ਝੋਟੀਆਂ ਹੁੰਦੀਆਂ ਹਰਿਆਣੇ ਵਾਲੀਆਂ, ਤੇ ਅੱਜ ਟੋਟਲ ਤੁਹਾਨੂੰ ਨੌ ਦਸ ਨਗ ਦਿਖਾਉਣੇ ਆ। ਸੂਈਆਂ ਸਵਾਈਆਂ ਝੋਟੀਆਂ, ਬੂਰੀ ਵੀ ਦਿਖਾਵਾਂਗੇ, ਦੋ ਦੰਦ, ਚਾਰ ਦੰਦ, ਛੇ ਦੰਦ ਝੋਟੀਆਂ ਹੋਣਗੀਆਂ। ਹਰ ਵੇਲੇ ਝੋਟੀਆਂ ਤੁਹਾਨੂੰ ਹਰਿਆਣੇ ਦੀਆਂ ਇੱਥੋਂ ਮਿਲਦੀਆਂ ਹੀ ਰਹਿਣਗੀਆਂ ਤੇ ਚੰਗਾ ਦੁੱਧ ਦਾ ਰਿਕਾਰਡ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਬਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਝੋਟੀਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ ਬਾੜ ਸਾਹਿਬ?
ਸਤਿ ਸ਼੍ਰੀ ਅਕਾਲ ਜੀ ਭਿੰਡਰ ਸਾਹਿਬ। ਕਿਰਪਾ ਜੀ, ਕਿਰਪਾ ਮਹਾਰਾਜ ਦੀ।
ਤੇ ਅੱਜ ਫੇਰ ਝੋਟੀਆਂ ਲਿਆਂਦੀਆਂ ਟੌਪ ਦੀਆਂ ਹੀ
ਆਪਣਾ ਭਿੰਡਰ ਸਾਹਿਬ ਜੀ, ਗੱਲ ਪਤਾ ਕੀ ਆ, ਝੋਟੀਆਂ ਬਹੁਤ ਬਹੁਤ ਕੁਆਲਿਟੀ ਦੀਆਂ ਸਾਡੇ ਕੋਲ ਮੰਗਲ ਤੋਂ ਬੁੱਧਵਾਰ ਝੋਟੀਆਂ ਆਉਂਦੀਆਂ ਵਾ ਹਰ ਹਫ਼ਤੇ।
ਜੀ। ਠੀਕ ਆ ਜੀ,
ਤੇ ਵੈਸੇ ਇਹ ਕਈ ਭੈਣ ਭਰਾ ਕਹਿ ਦਿੰਦੇ ਆ ਵੀ ਬਾਅਦ ਚ ਮਾਲ ਨਹੀਂ ਮਿਲਦਾ, ਮਾਲ ਸਾਡੇ ਕੋਲ ਚੱਤੋ ਪੈਰ ਮਤਲਬ ਕਿ ਹੁੰਦਾ ਵਾ। ਜੇ ਹਾਂ ਜੇ ਮਾਲ ਮੁੱਕ ਜੇ ਤੇ ਵੀ ਆਪਣਾ ਮਤਲਬ ਕਿ ਸੱਜਣ ਬੰਦੇ ਉੱਧਰ ਦਲਾਲ ਉਹ ਆਪਾਂ ਨੂੰ ਮੱਝਾਂ ਭੇਜ ਦਿੰਦੇ ਇੱਕ ਦੋ ਕਰਕੇ।
ਜਦੋਂ ਮਰਜ਼ੀ ਆ ਜਾਓ ਜੀ।
ਵੈਸੇ ਵੱਡਾ ਲੋਡ ਜਿਹੜਾ ਵਾ ਵੱਡੀਆਂ ਗੱਡੀਆਂ ਤੇ ਮਾਲ ਆਉਂਦਾ ਉੱਧਰ ਪਿੰਡਾਂ 'ਚ ਫਿਰ ਕੇ ਉਹ ਮੰਗਲਵਾਰ ਹੀ ਸਾਡੇ ਕੋਲ ਆਉਂਦਾ।
ਠੀਕ ਆ ਜੀ। ਜੀ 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 ਜੀ।
ਤੇ ਝੋਟੀਆਂ ਬਹੁਤ ਕੁਆਲਿਟੀ ਵਾਲੀਆਂ ਵਾ ਪਾਈਆਂ ਸੀ ਮੰਗਲਵਾਰ, ਗੱਲ ਤਾਂ ਦੋ ਕੋਣ ਵਿੱਚ ਝੋਟੀਆਂ ਨਵੀਆਂ ਆਈਆਂ ਵਾ।
ਹਾਂਜੀ
ਤੇ ਮਾਲ ਵੈਸੇ ਸੱਤ ਅੱਠ ਝੋਟੀਆਂ ਵੇਚੀਆਂ, ਪਰਸੋਂ ਵੀਡੀਓ ਪਾਈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਆਹ ਤੁਹਾਡੇ ਨਾਲ ਪ੍ਰੇਮ ਆ, ਇਹ ਮੁੰਡੇ ਆਂਦੇ ਵੀ ਭਾਜੀ ਜਿਹੜਾ ਸੱਦਣਾ ਬੰਦੇ ਚਲੋ ਵਧੀਆ ਵਾ।
ਜੀ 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 ਜੀ
ਤੇ ਆਪਾਂ ਵੀ ਤੁਹਾਨੂੰ ਫੋਨ ਅੱਗੇ ਵੀ ਕਰਦੇ ਰਹੇ ਆ।
ਜੀ ਜੀ ਜੀ।
ਤੇ ਅੱਜ ਚਲੋ ਤੁਹਾਡੇ ਮਤਲਬ ਕਿ ਗੱਲ ਦਵਾਂ ਵੀ ਚੈਨਲ ਦੇ ਰਾਹੀਂ ਮੈਂ ਕਿਹਾ ਚਲ ਅੱਜ ਤੁਹਾਡੇ ਵੀ ਚੈਨਲ 'ਚ ਵੀਡੀਓ ਪਾਉਂਦੇ ਆ, ਆਪ ਖੜੇ ਹੋਏ ਆ।
ਬਿਲਕੁਲ ਬਿਲਕੁਲ ਜੀ। ਜੀ ਜੀ ਜੀ। ਬੜਾ ਧੰਨਵਾਦ ਆ ਕਿ ਯਾਦ ਕੀਤਾ।
ਤੇ ਭਿੰਡਰ ਸਾਹਿਬ ਆਪਾਂ ਨੂੰ ਸਾਢੇ ਤਿੰਨ ਸਾਲ ਹੋ ਗਿਆ YouTube ਤੇ ਵੀਡੀਓ ਪਾਉਂਦੇ, ਤੇ ਹੁਣ ਨੌ ਮਹੀਨੇ ਦਸ ਮਹੀਨੇ ਆਪਣੇ ਚੈਨਲ ਦੇ ਉੱਤੇ ਵੀਡੀਓ ਪਾਉਂਦੇ ਨੂੰ ਹੋ ਗਿਆ।
ਹਾਂਜੀ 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 ਹਾਂਜੀ। ਜੀ
ਮੇਰੀ ਇੱਕ ਗੱਲ ਸ਼ੁਰੂ ਤੋਂ ਰਹੀ ਆ ਵੀ ਸਾਰੇ ਵਪਾਰੀ ਭਰਾ ਚੰਗੇ ਤੋਂ ਚੰਗਾ ਹੀ ਕੰਮ ਕਰਦੇ ਆ, ਵੈਸੇ ਮਾੜਾ ਨਾ ਕਰਨ।
ਜੀ।
ਜਿਹੜਾ ਚੰਗਾ ਕਰੂਗਾ ਵੇਖ ਲਓ ਸਦਾ ਬਹਾਰ ਜੀ।
ਬਿਲਕੁਲ
ਸਾਨੂੰ ਅਸੀਂ ਮਤਲਬ ਕਿ ਚੈਨਲ ਤੇ ਚੰਗੇ ਤੇ ਵੀਡੀਓ ਪਾਉਂਦੇ ਹਾਂ, ਸਾਨੂੰ ਜਵਾਬ ਮਿਲ ਗਿਆ ਕੋਈ ਕਾਰਨਾਂ ਕਰਕੇ, ਪਤਾ ਨਹੀਂ ਵੀ ਚਲੋ ਕਿਹੜੀ ਗੱਲ।
ਜੀ। ਜੀ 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 ਜੀ
ਸਾਡਾ ਵੇਖ ਲਓ ਜੇ ਅਸੀਂ ਚੰਗਾ ਕਰਦੇ ਹਾਂ ਤੇ ਸਾਡਾ ਬਹੁਤ ਹੀ ਵਧੀਆ, ਅੱਗੇ ਨਾਲੋਂ ਚੰਗਾ।
ਜੀ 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 ਜੀ
ਪਹਿਲੋਂ ਸਾਡੇ ਮਨ ਦੇ ਵਿੱਚ ਹੈਗਾ ਸੀ ਵੀ ਉਹ ਵੀਰ ਨਾਲ ਅਸੀਂ ਬੜਾ ਕੀਤਾ ਵਾ, ਉਹਨੇ ਸਾਨੂੰ ਛੱਡਤਾ, ਪਰ ਹੁਣ ਅਸੀਂ ਉਹਨੂੰ ਇਹ ਵਧਾਈ ਦਾ ਪਾਤਰ ਵਾ ਵੀ ਉਹਨੇ ਸਾਨੂੰ ਚੰਗੇ ਰਾਹ ਲਾਤਾ, ਸਾਡਾ ਆਪਣਾ ਚੈਨਲ ਚੱਲ ਗਿਆ।
ਜੀ। ਚਲੋ ਬਹੁਤ ਚੰਗੀ ਗੱਲ
ਉਹਨੇ ਮਤਲਬ ਕਿ ਸਾਡਾ ਦਸ ਹਜ਼ਾਰ ਰਿਵਿਊ ਹੋਣਗੇ ਨਾ ਜੇ ਸਬਸਕ੍ਰਾਈਬਰ, ਤੇ ਫੇਰ ਗੱਲ ਇਦਾਂ ਵਾ ਵੀ ਅਸੀਂ ਉਹਦਾ ਧੰਨਵਾਦ ਵੀ ਕਰਕੇ ਆਵਾਂਗੇ, ਸਾਡਾ ਕੋਈ
ਜੀ।
ਆਪਣੇ ਆਪਣੇ ਚੈਨਲ ਦਾ ਨਾਂ ਕੀ ਆ?
ਲੁੱਕ ਨਹੀਂ। Bath dairy farm
ਆਪਣਾ Bath dairy farm ਆ।
ਸਾ
ਤੇ ਤੁਹਾਡਾ Bath dairy farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ ਤੇ Bhinder dairy farm ਨੂੰ ਵੀ। ਭਿੰਡਰ ਡੇਅਰੀ ਫਾਰਮ ਨੇ ਵੀ ਮਤਲਬ ਕਿ ਆ ਛੇ ਮਹੀਨਿਆਂ ਦੇ ਵਿੱਚ ਤਰੱਕੀ ਬਹੁਤ ਜ਼ਿਆਦਾ ਕੀਤੀ ਹੈ ਵੀ ਬਹੁਤ ਵਧੀਆ
ਹਾਂਜੀ। ਜੀ ਜੀ ਜੀ
ਇਹ ਤੁਹਾਡੇ ਵਰਗੇ ਭਰਾਵਾਂ ਦਾ ਹੀ ਆਸਰਾ ਨਾਲ ਆ, ਅਸੀਂ ਕਾਹਦੇ ਜੋਗੇ ਇਹ ਗੱਲ।
ਤੁਹਾਡਾ। ਭਿੰਡਰ ਸਾਹਿਬ ਗੱਲ ਪਤਾ ਕੀ ਆ, ਤੁਹਾਡਾ ਕੰਮ ਆ ਸਾਫ ਸੁਥਰਾ। ਤੁਸੀਂ ਇਹ ਗੱਲ ਕਹਿ ਦਿੰਦੇ ਜੇ ਵੀ ਦੋ ਟਾਈਮ ਤਿੰਨ ਟਾਈਮ ਚੋ ਕੇ ਕਰੋ, ਬਹੁਤ ਚੰਗੀ ਗੱਲ ਆ।
ਜੀ।
ਅੱਜ ਅਸੀਂ ਮੈਂ ਹੀ ਕਰਾਤੀ ਦਿੱਤੀ ਆ ਜਿਹੜੀ ਖੀਰੀ ਝੋਟੀ ਦੋਂਦੀ ਪਹਿਲੇ ਨੰਬਰ ਤੇ, ਫੌਜੀ ਸਾਹਿਬ ਬੰਦਾ ਇਹ ਹੁੰਦਾ ਸੀ, ਮੈਂ ਦੋ ਟਾਈਮ ਚੋਣੀ ਆ।
ਹਾਂਜੀ। ਜੀ।
ਮੈਂ ਕਿਹਾ ਦੁੱਧ ਝੋਟੀ ਕੋ ਗਿਆਰਾਂ ਕਿਲੋ ਆ, ਪਰ ਸੌਦਾ ਨੌ ਨਾ ਕਰਨਾ ਹੀ।
ਠੀਕ ਹੈ ਜੀ।
ਚੋਈ ਆ ਗਿਆਰਾਂ ਲੀਟਰ, ਉਹਨੇ ਮਿਣ ਕੇ ਖੜਿਆ, ਤਿੰਨ ਟਾਈਮ ਦੁੱਧ ਚੋ ਖੜਿਆ। ਸਾਡੇ ਕੋਲ ਕਲਿੱਪ ਬਣੀ ਆ, ਅਸੀਂ ਪਾਉਣੀ ਵੀ ਆ।
ਠੀਕ ਹੈ ਜੀ।
ਮੇਰਾ ਇੱਕ ਪਹਿਲੇ ਦਿਨ ਤੋਂ ਅਸੂਲ ਰਿਹਾ ਵਾ ਵੀ ਜੇ ਮੇਰੇ ਘਰ ਮੈਂ ਚੋਣੀ ਆ, ਜਿੰਨਾ ਦੁੱਧ ਦੱਸਿਆ ਵਾ ਜੇ ਘੱਟ ਨਿਕਲੇ ਤੇ ਕਿਲੋ ਪਿੱਛੇ ਪੰਜ ਹਜ਼ਾਰ ਛੋੜ।
ਠੀਕ ਹੈ ਜੀ।
ਜੇ ਕੋਈ ਧਾਰਾਂ ਮਾਰ ਕੇ ਲੈ ਜੇ, ਜਿਹੜਾ ਕੋਈ ਸੱਜਣ ਮਿੱਤਰ ਸਾਡਾ ਪੁਰਾਣਾ ਜਿਹੜਾ ਮਾਲ ਖੜਦਾ ਵਾ, ਉਹਨੂੰ ਮੈਂ ਹੀ ਇਦਾਂ ਘਲਾ ਦਾਂਗੇ, ਬਾਕੀ ਤੇ ਅਸੀਂ ਇਹਨੇ ਵੀ ਚੋ ਕੇ ਖੜੇ, ਸਾਡੇ ਵੀ ਸਿਰ ਦਰਦੀ ਖਤਮ।
ਜੀ।
ਹੁਣ ਉਹ ਫੌਜੀ ਸਾਹਿਬ ਲੈ ਗਿਆ ਗਾੜੀ, ਉਹਦੀ ਸੇਵਾ ਦੇ ਦੁੱਧ ਵਾ, ਜਾ ਕੇ ਮੈਂ ਦਿਲ ਲਾਵੇ, ਢਿੱਲੀ ਮੱਠੀ ਹੋ ਜੇ, ਸਾਨੂੰ ਫੋਨ ਨਹੀਂ ਕਰ ਸਕਦਾ।
ਜੀ। ਬਿਲਕੁਲ। ਹਾਂਜੀ।
ਤੇ ਜਿਹੜੀ ਮੈਂ ਮਤਲਬ ਕਿ ਉਤਰਾ ਚੱਲ ਗਈ ਆਨਲਾਈਨ, ਉਹਦੀ ਪੂਰੀ ਗਰੰਟੀ ਹੋਈ ਦੀ।
ਜੀ।
ਤੇ ਸਾਨੂੰ ਵੀਡੀਓ ਪਾਉਂਦਿਆਂ ਨੂੰ ਹੁਣ ਮਤਲਬ ਕਿ ਸਾਨੂੰ ਤੇ ਕੋਈ ਸਿਖਾਲ ਨਹੀਂ ਸਕਦਾ, ਕਿਉਂਕਿ ਸਾਨੂੰ ਸਾਢੇ ਤਿੰਨ ਸਾਲ ਹੋ ਗਏ ਆ ਪੂਰਾ ਮਤਲਬ ਕਿ ਨੌਲੇਜ ਸਾਨੂੰ ਇਸ ਗੱਲ ਦੀ।
ਬਿਲਕੁਲ ਬਿਲਕੁਲ। ਜੀ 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 ਜੀ।
ਤੇ ਮੈਂ ਤੇ ਕਹਿੰਦਾ ਵੀ ਭੈਣ ਭਰਾ ਆਉਣ ਤੇ ਚੋਣ, ਜਦੋਂ ਇਹ ਮਈਆਂ ਸਾਡੇ ਕੋਲ ਉਧਰੋਂ ਆਉਂਦੀਆਂ, ਅਸੀਂ ਪੰਦਰਾਂ ਪੰਦਰਾਂ ਕਿਲੋ ਦੁੱਧ ਚੋ ਕੇ ਲਿਆਉਂਦੇ ਆ।
ਜੀ ਜੀ।
ਐਟੋਮੈਟਿਕ ਸਫ਼ਰ ਦੇ ਨਾਲ ਕਈ ਮਈਆਂ ਦਸ ਤੇ ਆ ਜਾਂਦੀਆਂ, ਕਈ ਨੌ ਤੇ, ਕੋਈ ਬਾਰਾਂ ਤੇ ਰਹਿ ਜਾਂਦੀ, ਕਈ ਦਿਲ ਲਾਉਂਦੀਆਂ।
ਜੀ।
ਬੰਦਿਆਂ ਵਾਲਾ ਹਿਸਾਬ ਆ ਜੀ, ਜਿੱਦਾਂ ਬੰਦਿਆਂ ਦੀਆਂ ਵੀ ਨਸਲਾਂ ਵਾ ਤੇ ਡੰਗਰਾਂ ਦੀਆਂ ਵੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਤੇ ਚਲੋ ਚਲਾਈਏ ਕੰਮ, ਗੱਲਾਂ ਜ਼ਿਆਦੀਆਂ ਨਾ ਕਰੀਏ, ਟਾਈਮ ਲੱਗਦਾ।
ਐਡਰੈਸ ਦੱਸ ਦਈਏ ਆਪਣਾ ਜੀ।
ਹਾਂਜੀ, ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਐਡਰੈਸ। ਜੀ, ਫੋਨ ਨੰਬਰ ਦੱਸ ਦਿਓ।
ਤੇ ਫੋਨ ਬੇਟੇ ਦਾ ਉਣਾਸੀ ਸੱਤ ਉਨਤਾਲੀ ਸੋਲਾਂ ਛੇ ਸੋਲਾਂ, ਇਹ ਬੇਟੇ ਨੂੰ ਫੋਨ ਲਾਉਣ।
ਠੀਕ ਹੈ ਜੀ।
ਚਲੋ ਗੱਲ ਏਦਾਂ ਵਾ ਵੀ ਆਪਾਂ ਥੋੜਾ ਜਿਹਾ ਇਹਦੇ ਤੇ ਜ਼ਿੰਮੇਵਾਰੀ ਡਏ ਆ ਪਾਉਣ।
ਜੀ ਜੀ।
ਤੇ ਚਲੋ ਇਹ ਵੀ ਮਤਲਬ ਕਿ ਸਿਆਣਾ, ਇਹਨੂੰ ਵੀ ਬਾਰ-ਬਾਰ ਆਖਿਆ ਵਾ ਕਿ ਬੇਟਾ ਆਪਾਂ ਵੀਹ ਬਾਈ ਸਾਲ ਵਪਾਰ ਕੀਤਾ ਵਾ, ਕਿਸੇ ਨਾਲ ਕੋਈ ਮਾੜਾ ਧੋਖਾ ਨਹੀਂ ਕੀਤਾ।
ਠੀਕ ਹੈ ਠੀਕ ਹੈ ਠੀਕ ਹੈ। ਜੀ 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 ਜੀ। ਜੀ।
ਜੇ ਕਿਸੇ ਨੂੰ ਭੈਣ ਭਰਾ ਨੂੰ ਮੈਂ ਮਾੜੀ ਪੈਂਦੀ ਆ ਤੇ ਵਾਪਸ ਵੀ ਕੀਤੀ ਆ, ਜਾਂ ਕੋਈ ਉਹਦੇ ਨਾਲ ਬਹਿ ਕੇ ਮਤਲਬ ਕਿ ਗੱਲਬਾਤ ਕਰ ਲਈ ਆ, ਕੋਈ ਲੈਣ ਦੇਣ ਦੀ ਮਸਲਾ ਹੱਲ ਕਰ ਲਿਆ।
ਮਸਲਾ ਹੱਲ ਕਰ ਲਿਆ।
ਇਹ ਰਹਿੰਦੀ ਇਹ ਗੱਲ। ਬਾਕੀ ਇੱਕ ਗੱਲ, ਜੇ ਆਪਾਂ ਮਾਲ ਲੈਣ ਦੇ ਇੱਧਰੋਂ ਵੀ ਲੈਂਦੇ ਰਹੇ, ਕੋਈ ਭੈਣ ਭਰਾ ਇਹ ਨਾ ਹੱਥ ਬਾਂਹ ਖੜੀ ਕਰਕੇ ਆਖੋ ਵੀ ਨਿੰਮੇ ਕੋਲ ਕੋਈ ਪੈਸਾ ਲੈਣਾ ਹੋਵੇ, ਆਪਾਂ ਲੈਣੇ ਹੋਣਗੇ ਲੋਕਾਂ ਕੋਲ।
ਬਿਲਕੁਲ ਜੀ। ਠੀਕ ਹੈ ਜੀ।
ਹੁਣ ਜੇ ਉੱਧਰ ਜਾਣ ਡਿਆ ਤੇ ਹੁਣ ਵੀ ਆਪਣਾ ਰਿਕਾਰਡ ਵਾ, ਦੋ ਸਾਲ ਹੋ ਗਏ ਚਾਚਾ ਚਾਚਾ ਕਹਿ ਕੇ ਪਾਪਾ ਨੂੰ ਮਾਲ ਲੋਕੀ ਦੇਣ ਡੇ ਆ।
ਜੀ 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 ਜੀ।
ਇੱਕ ਨੰਬਰ ਦਾ ਕੰਮ ਕਰਨਾ, ਗਾੜੀ ਮੁੰਡਿਆਂ ਨੂੰ ਇਹੋ ਗੱਲ ਆਖੀ ਹੈ, ਅੱਗਾ ਸਾਫ ਰੱਖਣਾ, ਇਹ ਨਾ ਕੋਈ ਆਖੇ ਆਵਾਜ਼ਾਂ ਮਾਰਿਓ ਭੈਣ ਪੈਸੇ ਨਹੀਂ ਤੂੰ ਦੇ ਕੇ ਗਿਆ ਓਏ, ਤੇਰੇ ਕੋਲ ਦਸ ਹਜ਼ਾਰ ਲੈਣਾ, ਵੀਹ ਲੈਣਾ, ਇਹ ਕੰਮ ਨਹੀਂ ਕਰਨਾ।
ਠੀਕ ਹੈ ਜੀ। ਠੀਕ ਆ। <laughs> ਜੀ ਜੀ ਜੀ। ਹਾਂਜੀ ਹਾਂਜੀ।
ਤੇ ਬਲਾ ਮਾਲਕ ਦੀ ਕਿਰਪਾ ਵਾ ਜੀ, ਇਹਨਾਂ ਪਰੀਆਂ ਨੇ ਸਾਰਾ ਕੁਝ ਆਪਾਂ ਨੂੰ ਦਿੱਤਾ।
ਜੀ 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 ਜੀ।
ਪਹਿਲਾ ਸੂਆ, ਚਾਰ ਦੰਦ ਜੀ।
ਮੂੰਹ ਤੋਂ ਚਾਰ ਦੰਦ।
ਹਾਂਜੀ, ਅੱਜ ਭਾਜੀ ਨੌਵੇਂ ਤੋਂ ਦਸਵਾਂ ਦਿਨ ਹੋਊਗਾ ਆ ਬੱਚਾ ਜੀ ਕੱਟਾ।
ਠੀਕ ਆ। ਆ ਬੱਚਾ ਜੀ, ਕੱਟਾ ਮਗਰ
ਇਹ ਨਹੀਂ ਵੀ ਅਸੀਂ ਤਿੰਨਾਂ ਦਿਨਾਂ ਦੀ ਕਹਿਣੀ ਆ, ਚਵਾਂ ਦਿਨਾਂ ਦੀ।
ਜੀ।
ਦੁੱਧ ਝੋਟੀ ਕੋ ਸ਼ਾਇਦ ਝੱਗ ਵਾਲਾ ਚੌਦਾਂ ਤੋਂ ਪੰਦਰਾਂ ਲੀਟਰ ਹੋਊਗਾ, ਪਰ ਤੇਰਾਂ ਲੀਟਰਾਂ ਨਾਲ ਕੋਈ ਚੋ ਕੇ ਖੜੇ।
ਠੀਕ ਆ।
ਹਾਂ ਤੇ ਹਾਂ, ਜੇ ਤੇਰਾਂ ਤੋਂ
ਝੋ ਕੇ ਲੈ ਜੇ ਤੇਰਾਂ ਲੀਟਰ।
ਹਾਈਟ ਚੈੱਕ ਕਰੋ ਤੁਸੀਂ ਕਿੱਡੀ ਵੱਡੀ
ਤੇਰਾਂ,
ਕੱਦ ਕਾਠ ਪਹਿਲਾਂ ਦਿਖਾਈਏ ਆਪਾਂ।
ਕੱਦ ਵੇਖੋ ਤੁਸੀਂ ਵੇਖੋ ਕਿੱਥੇ ਆ ਨਾ ਦੀ।
ਇਹ ਪੂਰੇ ਜੰਗਲ ਦੀ ਚੰਗੇ ਦੀ ਭੈਂਸ ਵਾ, ਮਤਲਬ ਕਿ ਹਿਸਾਰ ਦੀ ਝੋਟੀ ਆ, ਇਹ ਹਿਸਾਰ ਦੀ ਝੋਟੀ ਆ ਹੈ।
ਆਹ ਵੇਖੋ, ਕੱਦ ਕਾਠ ਪੂਰਾ ਵੱਡਾ
ਆਹ ਵੇਖੋ ਕੱਦ ਵੇਖੋ ਕਿੱਡਾ।
ਹਾਂ, ਕਿੱਡਾ ਕੱਦ ਵਾ,
ਆਹ ਵੇਖੋ।
ਜੀ।
ਹਿਸਾਰ ਦੀ ਆ। ਇਹ ਨਹੀਂ ਵੀ ਕਿਤੇ ਐਵੇਂ
ਠੀਕ ਆ
ਤੇ
ਮਾੜੇ ਮੋੜ ਇਲਾਕੇ ਦੀ ਨਹੀਂ ਗੀ, ਚੰਗੇ ਜੰਗਲ ਦੀ ਆ।
ਜੀ।
ਮੈਂ ਦਾ ਰੇਟ ਲਾਇਆ ਵਾ, ਝੋਟੀ ਦੁੱਧ ਚਾਰ ਦੰਦ, ਦੁੱਧ ਝੋਟੀ ਸਤਾਰਾਂ ਅਠਾਰਾਂ ਕਿਲੋ ਭਰ ਦੂਗੀ, ਪਰ ਮੇਰੇ ਕਹਿਣ ਤੇ ਨਹੀਂ, ਅਗਲਾ ਸੇਵਾ ਕਰੇ ਤੇ ਫਿਰ ਖੋਲ ਪੁੱਤ ਆ ਬਾਹਰ ਬਾਬਾ
ਜੀ ਜੀ ਜੀ। ਠੀਕ ਆ। ਬਾਕੀ ਸਿੰਗ ਦਿਖਾ ਦਈਏ, ਬਰੀਕੀਆਂ ਝੋਟੀ ਦੀਆਂ ਬਰੀਕੀਆਂ ਚੈੱਕ ਕਰ ਲਓ ਜੀ।
ਜਿਆਦੀ ਅਸਲ ਜੀ, ਅਸਲ ਜਾਤ ਵਾਲੀ
ਕੱਦ ਕਾਠ ਪੂਰਾ ਵੱਡਾ ਵਾ, ਛੋਟੀ ਨੀ ਗੀ ਝੋਟੀ, ਸੋਹਣੀ ਸੁਨੱਖੀ ਪੂਰੀ ਆ।
ਥਾਣ ਬੜਾ ਚੰਗਾ ਜੀ। ਇਹਦੇ ਕਿਤੇ ਹੁਣ ਮਤਲਬ ਕਿ ਥੋੜਾ ਜਿਹਾ ਟਾਈਮ ਆਪਾਂ ਗੱਲਾਂ ਬਾਤਾਂ ਨੂੰ ਲੰਘਾ ਲਿਆ, ਕਿਤੇ ਬੱਚਵਾਈ ਕਰਕੇ ਵਿਖਾ ਦੇ ਇਹਨਾਂ ਨੂੰ।
ਆਹ ਵੇਖੋ ਜੀ,
ਆਹ ਫੇਰ ਕੇ ਮਾਲ ਕਿੱਡੀ ਆ
ਆਹ ਵੇਖੋ ਕਿੱਡੀ ਵੇਖੋ ਹਾਈਟ
ਆਹ ਵੇਖੋ, ਕਰੋ ਚੈੱਕ, ਪੂਰੀ ਵੱਡੀ ਆ ਜੀ। ਵਜਨ ਵੇਖੋ ਝੋਟੀ ਦਾ, ਕੱਦ ਕਾਠ ਆਹ ਵੇਖੋ।
ਵੇਖੋ, ਛੋਟੀ ਨਹੀਂ ਵੱਡੀ ਆ ਵੇ, ਸਿੰਗਲ ਹੱਡੀ ਆ।
ਹਾਂਜੀ ਹਾਂਜੀ। ਤੋਰ ਦੋ ਵੀਰ ਜੀ, ਇਹਨੂੰ ਘੁਮਾ ਲਓ ਮਾੜਾ ਜਿਹਾ।
ਯਾਦਾਂ ਹੀ ਹਾਂਜੀ।
ਜੱਤ ਵਾਲੀ ਝੋਟੀ, ਕੱਦ ਕਾਠ ਪੂਰਾ ਵੱਡਾ, ਫੇਸ ਕੁਆਲਿਟੀ ਚੈੱਕ ਕਰੋ, ਥਣ ਬੜਾ ਸੋਹਣਾ ਲੱਗਿਆ।
ਹਾਂ ਵੇਖੋ, ਮੈਂ ਪਿੱਛੇ ਨਿੱਕਾ ਲੱਗਦਾ ਮੈਂ, ਛੋਟਾ ਲੱਗਦਾ ਵੇਖੋ।
ਆਹ ਵੇਖੋ, ਆਹ ਵੇਖੋ ਵੀਰ ਦੂਜੇ ਬੰਨੇ ਘੱਟ ਹੀ ਦਿਖਦਾ ਜੀ।
ਆਹ ਲਓ,
ਭਿੰਡਰ ਸਾਹਿਬ, ਆ ਬੱਚਾ ਵੇਖ ਲਓ ਕਿੱਡਾ ਵਾ,
ਹਾਂ, ਬੱਚਾ ਪੂਰਾ
ਕਿੱਡਾ ਕਾ।
ਜੇ ਮੈਂ ਵੱਡੀ ਤੇ ਬੱਚਾ ਵੱਡਾ।
ਵੱਡਾ। ਹਾਂਜੀ ਹਾਂਜੀ ਹਾਂਜੀ
ਇੱਕ ਗੱਲ ਵਾ ਭਿੰਡਰ ਸਾਹਿਬ, ਤੁਹਾਡੇ ਨਾਲ ਪ੍ਰੇਮ ਪਿਆ ਵਾ, ਤੇ ਇੱਕ ਵੀਰ ਹੋਰ ਸੰਧੂ ਸਾਹਿਬ, ਉਹਦੇ ਨਾਲ ਵੀ ਆਪਣਾ ਪ੍ਰੇਮ ਆ।
ਜੀ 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 ਜੀ
ਕਈ ਬੰਦੇ ਆਖ ਦਿੰਦੇ ਆ ਵੀ ਬਾਠ ਸਾਹਿਬ ਕੀ ਗੱਲ ਆਪਣੇ ਚੈਨਲ ਤੇ ਨਹੀਂ ਵਿਕਿਆ, ਵਿਕਦਾ ਵਾ।
ਜੀ
ਹੁਣ ਮਈਆਂ ਤੁਹਾਡੇ ਚੈਨਲ ਤੇ ਵੀ ਚੰਗੀਆਂ ਮਤਲਬ ਕਿ ਵੀਡੀਓ ਤੇ ਪਿਆ ਕਰਨਗੀਆਂ ਤੇ ਆਪਣੇ ਤੇ ਵੀ ਪਿਆ ਕਰਨਗੀਆਂ।
ਜੀ ਬਿਲਕੁਲ ਜੀ ਬਿਲਕੁਲ।
ਆਪਾਂ ਪ੍ਰੇਮ ਭਾਅ ਨਾਲ ਰਹਿੰਦੇ ਆ ਜੀ।
ਇਹ ਤਾਂ ਰੁਜ਼ਗਾਰ ਆ ਜੀ, ਤੁਸੀਂ ਰੁਜ਼ਗਾਰ ਦੇਣਾ ਜੀ।
ਹਾਂ, ਮਤਲਬ ਕਿ ਪ੍ਰੇਮ ਨਾਲ ਰਹਿੰਦੇ, ਤੁਹਾਡੇ ਨਾਲ ਪ੍ਰੇਮ ਆ।
ਹਾਂਜੀ ਹਾਂਜੀ।
ਤੁਸੀਂ ਮੁੰਡੇ ਖੁੰਡੇ ਜੇ ਤੁਹਾਡੇ ਨਾਲ ਨਾ ਅਸੀਂ ਬਣਾ ਕੇ ਰੱਖਾਂਗੇ ਤੇ ਸਾਨੂੰ ਬੁੱਢਿਆਂ ਤੇ ਫਿਰ ਗੱਲ ਤਾਂ ਗਲਤ ਗੱਲ ਹੋਣੀ।
ਤੇ ਜੇ ਜੇ ਅਸੀਂ ਬੁੱਢੇ ਨਾਲ ਬਣਾ ਕੇ ਰੱਖਾਂਗੇ ਦੱਸਦੇ ਨਹੀਂ।
ਤੇ ਭਿੰਡਰ ਸਾਹਿਬ, ਝੋਟੀ ਤੇ ਆ ਸਵਾ ਦੋ ਲੱਖ ਦੀ, ਪਰ ਆਪਾਂ ਮੁੱਲ ਨਹੀਂ ਕੋਈ ਕਰਨਾ, ਡੇਢ ਦੀ ਦੇ ਦਈਏ, ਇੱਕ ਇੱਕ ਪੰਜਾਹ ਦੀ।
ਹਾਂਜੀ, ਦੱਸੋ, ਛੋੜ ਕਰੋਗੇ?
ਤੁਸੀਂ ਉਸ ਤਰ੍ਹਾਂ ਇੱਕ ਗੱਲ ਜੇ ਮਾਲ ਤੁਸੀਂ ਵੀ ਬੜੀਆਂ ਚੰਗੀਆਂ ਚੰਗੀਆਂ ਝੋਟੀਆਂ ਦੀਆਂ ਵੀਡੀਓ ਪਾਈਆਂ, ਜਿੱਡਾ ਜਿੱਡਾ ਆ ਸਾਨੂੰ ਏਡਾ ਏਡਾ ਪਸਮ ਕੀ ਕਰੂਗੀ, ਏਡਾ ਏਡਾ ਹੀ ਪਸਮ ਕੀ ਕਰੂਗੀ,
ਦੇਖੋ ਥੱਲੇ ਵਿਖਾਓ ਚੱਡਾ।
ਆਹ ਵੇਖੋ ਜੀ,
ਗੁਲਾਬੀ ਚਮੜੀ ਹੈ।
ਗਾਂ ਪਿਛਾਂ ਲੇਵਾ ਲੱਗਾ ਜੇ।
ਗੈਪ ਪੂਰਾ,
ਹਾਂ, ਏਡਾ ਏਡਾ ਹੀ ਥਣ ਹੋਰ ਕੱਟੀ ਪਸਮ ਕੇ ਕਰੂਗੀ। ਤੇ ਹਾਂ, ਜੇ ਦੁੱਧ ਤੇਰਾਂ ਲੀਟਰ ਨਾ ਆਵੇ ਤੇ ਡੇਢ ਦੇ ਵਿੱਚੋਂ ਦਸ ਹਜ਼ਾਰ ਰੁਪਈਆ ਛੋੜ ਹੋਊ ਜੇ ਬਾਰਾਂ ਬਾਰਾਂ ਲੀਟਰ ਹੋਊਗਾ ਜੇ।
ਗੈਪ ਵੀ ਚੰਗਾ ਵਾ ਜੀ। ਜੇ ਦੁੱਧ ਨਾ ਹੋਵੇ ਤੇਰਾਂ ਲੀਟਰ,
ਹਾਂ, ਜੇ ਤੇਰਾਂ ਨਾ ਆਵੇ, ਬਾਰਾਂ ਹੋਵੇ ਤੇ ਦਸ ਹਜ਼ਾਰ ਛੋੜ। ਇਹ ਨਹੀਂ ਵੀ ਕੋਈ ਵੀਰ ਭਰਾ ਆਵੇ ਇੱਥੋਂ ਧਾਰਾਂ ਮਾਰ ਕੇ ਲੈ ਜੇ ਤੇ ਚੌਥੇ ਦਿਨ ਫੋਨ ਕਰੇ ਵੀ ਭਾਊ ਤੂੰ ਆਹ ਗੱਲ ਕਹੀ,
ਜੇ ਦੁੱਧ ਤੇਰਾਂ ਹੀ ਹੋ ਗਿਆ ਤਾਂ ਫਿਰ ਡੇਢ ਦੀ ਪੂਰੇ ਦੀ।
ਫਿਰ ਡੇਢ ਦੀ।
ਇਹ ਤੁਹਾਡੇ ਘਰ ਦੀ ਆ ਕਿ ਮੰਨ ਲਓ ਵੀ ਤੇਰਾਂ
ਫੇਰ ਡੇਢ ਦੀ।
ਹਾਂ, ਇੱਥੇ ਦੀ।
ਲੀਟਰ ਤੁਸੀਂ ਚਵਾ ਕੇ ਦੇਣਾ।
ਇੱਥੇ ਚੋਵੇ ਆ ਕੇ ਟਾਈਮ ਕੱਢੇ ਅਗਲਾ।
ਪਰ ਇੱਕ ਗੱਲ ਜੇ ਇਦਾਂ ਦੀ ਕਿਤੇ ਮਿਲਦੀ ਨਹੀਂ ਜੇ ਇੰਨੇ ਭਾਅ ਦੀ, ਤੁਸੀਂ ਆਪ ਦੱਸ ਦਿਓ।
ਬਾਕੀ ਦੰਦਾਂ ਦੇ ਵਿੱਚ ਨਾ ਹੋਵੇ।
ਆਪਾਂ ਕਹਿਣਾ ਹੀ ਨਹੀਂ ਹੁਣ ਤੇ।
ਚੰਗੀ ਹਾਂ ਨਸਲ ਵਾਲੀ,
ਦੰਦਾਂ ਵਿੱਚ ਚੌਗੀ ਆ ਹਲੇ।
ਚੌਗੀ ਮੂੰਹ ਤੋਂ।
ਜਾਤ ਵਾਲੀ,
ਆਹ ਵੇਖੋ ਹਵਾਨਾ ਚੈੱਕ ਕਰੋ ਜੀ, ਆ ਕਿੱਡਾ ਸੋਹਣਾ ਗੁਲਾਬੀ ਰੰਗ ਦਾ ਹਵਾਨਾ ਝੋਟੀ ਦਾ। ਸਿੰਗ ਦੀ ਕੁਆਲਿਟੀ ਵੇਖ ਲਓ, ਫੇਸ ਕੁਆਲਿਟੀ ਪੂਰੇ ਵੱਡੇ ਹੀ ਆ ਜੀ।
ਪੂਰੀ ਜਾਤ ਵਾਲੀ, ਚੰਗੇ ਡੰਗਰ ਦੀ ਬਾਜ ਆਏ।
ਆਹ ਵੇਖੋ, ਪੂਰੀ ਚੰਗੀ ਸੋਹਣੀ ਹੈ ਜੀ।
ਥੋੜੀ ਜਿਹਾ ਕੈਮਰੇ ਕੁਮਰੇ ਕਰਕੇ ਡਰਦੀ ਆ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦੇ ਸੰਗਲ ਪਏ ਸੀ ਜੀ। ਇਹ ਮਤਲਬ ਕਿ ਗੱਲ ਇਦਾਂ ਵਾ ਵੀ ਬੜੇ ਇਲਾਕੇ ਚੰਗੇ ਦੀਆਂ ਕੱਟੀਆਂ ਆਈਆਂ, ਛੱਪੜਾਂ ਚੋਰੀਆਂ ਜਾਂਦੀਆਂ, ਇੱਥੇ ਤੇ ਜਿੱਦਾਂ ਨਾ ਕੋਈ ਕੈਦ ਸ਼ੈ ਹੋ ਜਾਂਦੀ, ਉਹ ਕੰਮ ਹੋਇਆ ਇਹਨਾਂ ਨਾਲ ਵੀ ਉਹ ਕੰਮ ਹੋਇਆ ਵਾ।
ਜੀ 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 ਜੀ
ਝੋਟੀ ਚੰਗੀ ਆ। ਬਾਕੀ ਜਿਹੜੇ ਬੰਦੇ ਨੇ ਲੈਣੀ, ਜਿਹਨੇ ਪਾਰਖੂ ਬੰਦਾ ਵਾ ਉਹਨੇ ਲੈਣੀ ਆ, ਜਿਹਨੇ ਨਹੀਂ ਕਦੀ ਡੰਗਰ ਲਿਆ ਉਹਨੇ ਤੇ ਇਹੋ ਕਹਿਣਾ ਵਾ ਵੀ ਇਹ ਜਿਹੜੀ ਸੱਤਰ ਵਾਲੀ ਉਹਦੇ ਨਾਲ ਦੀ ਆ।
ਜੀ ਬਿਲਕੁਲ। ਹਾਂਜੀ
ਉਹਦੇ ਨਾਲ ਦੀ ਹੈ, ਬਸ ਇਹੋ
ਬਸ।
ਹੈ
ਠੀਕ ਹੈ।
ਕਹਿਣਾ।
ਤੇ ਆਹ ਮੀਣੀ ਜੇ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਹੋਇਆ ਜੇ, ਤੇ ਸਹੀ ਜਿਹੜਾ ਬੋਲਾ ਵਾ ਇਸ ਵੇਲੇ ਬਾਰਾਂ ਤੋਂ ਤੇਰਾਂ ਲੀਟਰ ਵਾ
ਤੇ ਆਹ ਜਿਹੜੀ ਮੀਣੀ ਜੀ, ਬਾਰਾਂ ਤੋਂ ਤੇਰਾਂ
ਇਹਦਾ ਵੀ ਕੱਟਾ।
ਪੱਕਾ, ਕੱਟਾ ਮਗਰੇ ਦੇ ਪੱਕਾ ਬਾਰਾਂ ਤੋਂ ਤੇਰਾਂ ਲੀਟਰ ਖੋਲ ਪੁੱਤ।
ਕੱਟਾ ਮਗਰ।
ਤੇ ਦੂਜਾ ਸੂਆ ਤੇ ਛੇ ਦੰਦ ਜੀ।
ਠੀਕ ਹੈ ਜੀ। ਅੱਛਾ, ਇਹ ਦੂਜਾ ਸੂਆ, ਬਾਕੀ ਮੀਣੀ ਆ ਜੀ ਇਹ।
ਹਾਂ ਹਾਂ, ਦੰਦ ਚੈੱਕ ਕਰਕੇ ਬੰਦਾ ਕੋਈ ਖੜੇ।
ਮੀਣੀ।
ਹਾਂ, ਮੀਣੀ
ਹਾਂਜੀ,
ਆਹ ਵੇਖੋ, ਕਰੋ ਚੈੱਕ ਮੀਣੀ।
ਬਹੁਤ ਜ਼ਿਆਦਾ ਸਰੀਰ ਸਾਰਾ ਚੰਗਾ, ਮੈਂ ਤਾਂ ਠੰਡੀ ਧੀਰੀ ਬੜੀ ਹੈ।
ਬੇਲ ਵੇਖੀਏ ਤੇ ਬੇਲ ਬਹੁਤ ਜ਼ਿਆਦੀ ਲੰਮੀ ਆ ਜੀ ਇਹਦੀ। ਕੱਦ ਕਾਠ ਵੀ ਸੋਹਣਾ, ਪਿੱਠ ਪੂੜਾ ਚੰਗਾ ਚੌੜਾ, ਵਜਨ ਵਾਲੀ ਆ। ਮੂੰਹ ਤੋਂ ਛੇ ਦੰਦ।
ਛੇ ਦੰਦ, ਚੁਆਈ ਬਹੁਤ ਚੰਗੀ ਜੀ।
ਆਹ ਵੇਖੋ, ਮਗਰ ਕੱਟਾ ਤੇ ਬਿਲਕੁਲ ਠੰਡੀ ਧੀਰੀ।
ਇੱਧਰ ਆਹੋ। ਮੈਂ ਵੀ ਬੱਚੇ ਤੋਂ ਬਗੈਰ ਹੀ ਬਹਿ ਜਾਓ ਇਹਦੇ, ਐਨੀ ਠੰਡੀ ਹੈ।
ਠੀਕ ਆ
ਭਿੰਡਰ ਸਾਹਿਬ, ਪਹਿਲੇ ਵੀ ਕੱਟੀ ਇਦਾਂ ਹੀ ਆ, ਸਿਰਫ ਕੈਮਰੇ ਦਾ ਕਰਕੇ ਡਰੀ ਜਾਂਦੀ ਆ।
ਜੀ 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 ਜੀ।
ਠੰਡੀਆਂ ਬੜੀਆਂ, ਮਤਲਬ ਕਿ ਪਰਵਾਹ ਹੀ ਕੋਈ ਨਹੀਂ।
ਠੰਡੀਆਂ ਸਾਰੀਆਂ ਬਹੁਤ ਜ਼ਿਆਦੀਆਂ।
ਆਹ ਵੇਖੋ, ਕਰੋ ਚੈੱਕ, ਕਮਾ ਲਾ ਭਾਜੀ, ਕਮਾ ਲਓ ਭਾਜੀ।
ਰੰਗਾ ਸੁੱਟ ਦੋ, ਭਾਵੇਂ ਇਦਾਂ ਹੀ ਬਹਿ ਜਾਓ, ਬਸ ਇਦਾਂ ਹੀ ਬਹਿ ਜਾਓ, ਇਦਾਂ ਠੰਡੀ ਆ।
ਬਾਕੀ ਹਵਾਨਾ ਚੈੱਕ ਕਰ ਲਓ, ਥਣ ਬੜਾ ਸੋਹਣਾ ਕਰਮਾਂ ਵਾਲੀ ਨੂੰ ਲੱਗਾ ਇਹਨੂੰ ਵੀ, ਸਿੰਘ ਤੋਂ ਮੀਣੀ।
ਚਵਾਈ ਆਪਣੀ ਪੰਜ ਵਜੇ ਦੀ, ਹਾਲੇ ਦੋ ਵਜੇ ਗਏ ਆ।
ਹਾਂਜੀ,
ਹਾਂਜੀ,
ਆਹ ਵੇਖੋ, ਮਗਰ ਇਹਦੇ ਵੀ ਕੱਟਾ ਜੀ।
ਭਿੰਡਰ ਸਾਹਿਬ ਜੀ, ਚਵਾਈ ਆਪਣੀ ਜੇ ਸਾਢੇ ਚਾਰ ਤੋਂ ਪੰਜ ਦੀ, ਆਪਾਂ ਝੂਠ ਨਹੀਂ ਮਾਰਨਾ। ਇਸ ਵੇਲੇ ਸਵਾ ਤਿੰਨ, ਸਵਾ ਤਿੰਨ ਹੋ ਗਏ ਆ।
ਅੱਛਾ ਜੀ।
ਆਹ ਟਾਈਮ ਭਾਵੇਂ ਵੇਖਣਾ ਤੇ ਵੇਖ ਲਓ, ਭਾਜੀ ਨਹੀਂ ਵਿਖਾਲ ਦਿੰਦੇ ਆ, ਕੋਈ ਆਪਾਂ ਗੱਲ ਨਹੀਂ। ਸਵਾ ਤਿੰਨ ਹੋਏ ਕਿ ਤਿੰਨ ਵੀਹ ਹੋ ਗਏ ਆ, ਇੱਥੇ ਕਿ ਟਾਈਮ ਹੋ ਗਿਆ ਤਿੰਨ ਵੀਹ ਹੋ ਗਏ ਨਾ ਹਾਲੇ।
ਇੱਥੇ ਕੀ ਇੰਨਾ ਕੀ।
ਮਤਲਬ ਕਿ ਗੱਲ ਇਦਾਂ ਵਾ ਵੀ ਝੋਟੀਆਂ ਦਾ ਡੇਢ ਤੋਂ ਦੋ ਘੰਟੇ ਚੋਣ ਚ ਪਏ ਆ।
ਜੀ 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 ਜੀ
ਜੋ ਆਪਾਂ ਕਹਿ ਦਾਂਗੇ, ਜਿਹੜੇ ਭੈਣ ਭਰਾ ਨੇ ਪਹਿਲੀ ਵਾਰੀ ਆਣ ਕੇ ਸਾਡੇ ਕੋਲ ਮੈਂ ਖੜਨੀ, ਉਹ ਦੋ ਟਾਈਮ ਹੀ ਚੋ ਕੇ ਖੜੇ।
ਜੀ ਜੀ ਬਿਲਕੁਲ।
ਪਹਿਲੇ ਟਾਈਮ ਚੋ ਕੇ ਤੇ ਦੱਸ ਦੇ ਵੀ ਮੇਰੇ ਪਾਸ ਵਾ ਤੇ ਬਿਆਨਾ ਦੇ ਜੇ।
ਜੀ
ਦੂਜੇ ਟਾਈਮ ਗੱਲ ਇਸ ਤਰ੍ਹਾਂ ਵਾ ਵੀ ਮੈਂ ਚੋਵੇ, ਦੁੱਧ ਘੱਟ ਨਿਕਲੇ, ਜੋ ਆਖਿਆ ਵਾ ਉਹ ਘੱਟ ਕਰਾਂਗੇ। ਹਾਂ, ਕਈ ਬੰਦੇ ਕਰਦੇ ਆ ਪੰਜ ਸੌ ਜਾਂ ਦੋ ਸੌ ਸਾਈ ਦੇ ਦਿੰਦੇ ਆ, ਸ਼ਾਮਾਂ ਨੂੰ ਮੈਂ ਚੋਂਦੇ ਆ ਤੇ ਸਵੇਰੇ ਹੋਰ ਬੰਦਾ ਆ ਜਾਂਦਾ ਵਾ ਤੇ ਕਹਿ ਦਿੰਦਾ ਵਾ ਜੀ ਇਹਦਾ ਥਣ ਛੱਟਾ ਮਾਰਦਾ, ਇਹਦਾ ਥਣ ਲੰਮਾ ਵਾ।
ਜੀ
ਇਹ ਕਰੂੜ ਇਹ ਗੱਲ ਨਹੀਂ ਜੇ ਹੋਣੀ।
ਜੀ।
ਜਦੋਂ ਮੈਂ ਦੀ ਸਾਈ ਦਿੱਤੀ ਗਈ, ਇੱਕ ਟਾਈਮ ਚੋ ਕੇ ਜੈਸ ਕਰਤਾ ਵੀ ਸਾਡੇ ਪਾਸ ਵਾ, ਫਿਰ ਬਿਆਨਾ ਦੇ ਦੇਣ, ਅਗਲੇ ਟਾਈਮ ਚੋ ਆ ਲੈਣ। ਜੇ ਮੈਂ ਕੋ ਅਗਲੇ ਟਾਈਮ ਦੁੱਧ ਨਾ ਹੋਵੇ ਤੇ ਭਾਜੀ ਦਸ ਹਜ਼ਾਰ ਰੁਪਇਆ ਛੋੜ ਕਰਾਂਗੇ।
ਠੀਕ। ਇਹਦਾ
ਇਹਦੇ ਕੋਲ ਬਾਰਾਂ ਲੀਟਰ ਹੈ, ਤੇਰਾਂ ਵਾ, ਬਾਰਾਂ ਨਾ ਦੇਵਾਂਗੇ।
ਬੋਲੇ ਤੇ ਹੀ ਆ ਜੀ।
ਹਾਂਜੀ,
ਤੇ ਭਿੰਡਰ ਸਾਹਿਬ ਹੈ ਤੇ ਇਹ ਮੁੱਲ ਇਹਦਾ ਵੀ ਡੇਢ, ਪਰ ਹਾਂ ਜਾਂ ਨਾ ਇੱਕ ਚਾਲੀ ਦੀ ਦੇਣੀ ਆ, ਇੱਕ ਛੱਤੀ ਸੈਂਤੀ ਮੈਂ ਇਹਦਾ ਲੱਗਣ ਵੀ ਡਿਆ।
ਹਾਂਜੀ, ਠੀਕ ਆ, ਇੱਕ ਚਾਲੀ ਦੀ ਦੇਣੀ ਆ।
ਹਾਂ, ਵੱਡੀ ਆ ਝੋਟੀ। ਹਾਂ, ਕਿਉਂਕਿ ਮਈਆਂ ਕੱਲ ਮੈਂ ਡੇਢ ਡੇਢ ਦੀਆਂ ਵੇਚੀਆਂ ਪਰਸੋਂ ਵੀਡੀਓ ਦੇ ਵਿੱਚ।
ਠੀਕ ਆ, ਬਾਕੀ ਸੋਹਣੀ ਸੁਨੱਖੀ ਪੂਰੀ ਆ।
ਦੁੱਧ ਵੀ ਚੌਦਾਂ ਦੁੱਧ ਵੀ ਚੌਦਾਂ ਚੌਦਾਂ ਪੰਦਰਾਂ ਕਿਲੋ।
ਸੋਹਣੀ ਬੋਲ,
ਅੱਜ ਦੋਂਦੀ ਕੱਟੀ, ਕੱਲ ਦਾ ਜਿਹੜਾ ਸੌਦਾ ਇੱਕ ਛੱਤੀ ਦੀ ਵੇਚੀ ਆ।
ਅੱਛਾ ਜੀ,
ਇਹ ਝੋਟੀਆਂ ਦੇ ਪੈਸੇ ਲੱਗਦੇ ਸੀ। ਚਲੋ ਆ ਹੈ ਤੇ ਥੋੜੀ ਜੀ ਪਤਲੀ ਜੇ, ਲਿੱਸੀ ਜੇ,
ਠੀਕ ਆ। ਹਾਂਜੀ,
ਸਰੀਰ ਤੇ ਨਾ ਜਾਇਓ।
ਤੇ ਸਰੀਰ ਵੱਲ ਨਾ ਜਾਇਓ ਇਹਦੇ ਵੱਲ। ਇਹਦੇ ਕੋਲ ਦੁੱਧ ਤੇਰਾਂ ਲੀਟਰ ਜੇ ਤੇ ਕੱਟੀ ਮਗਰ ਜੇ, ਤੇ
ਕੱਟੇ ਹੀ ਮਗਰ ਜੀ ਇਹਦੇ।
ਕੱਟੀ ਮਗਰ ਇਹਦੇ।
ਪਿਓਰ ਦੋਂਦੀ ਜੇ।
ਠੀਕ ਆ, ਪਿਓਰ ਦੋਂਦੇ
ਖੋਲ ਇਹ ਕੱਟੀ ਥੋੜਾ ਜਿਹਾ ਇੱਕ ਗੱਲ ਵਾ ਵੀ ਇੱਥੇ ਆ ਕੇ ਪੱਠਾ ਦੱਥਾ ਥੋੜਾ ਜਿਹਾ ਮੈਂ ਨੇ ਘੱਟ ਖਾਦਾ ਵਾ, ਹੁਣ ਬਿਲਕੁਲ ਓਕੇ ਆ, ਵੇ ਮਗਾਲੀ ਲਈ ਆ ਕਰਨਾ।
ਜੀ।
ਦੁੱਧ ਤੇਰਾਂ ਲੀਟਰ ਇਹ ਵੇਲੇ ਹੈਗਾ ਜੇ, ਪੰਦਰਾਂ ਹੀ ਲੀਟਰ ਕਰੂਗੀ, ਦੋ ਲੀਟਰ ਹੋਰ ਵਧੂਗੀ ਹਲੇ।
ਠੀਕ ਆ। ਕੱਦ
ਚਵਾਈ ਬਹੁਤ ਜ਼ਿਆਦਾ ਚੰਗੀ।
ਕੱਦ
ਇਹਦੇ ਇਹਦਾ ਵੱਡਾ,
ਕੱਦ ਇਹਦਾ ਵੀ।
ਝੱਟੀ ਆ ਲੈ ਕੋਈ
ਥੋੜੀ ਜਿਹੀ ਪਤਲੀ ਆ, ਥੋੜੀ ਜਿਹੀ ਲਿੱਸੀ ਆ।
ਹਾਂਜੀ, ਆਹ ਵੇਖੋ ਜੀ, ਆਹ ਕਰੋ ਚੈੱਕ, ਬੇਲ ਕਾਫੀ ਲੰਮੀ ਆ।
ਲੰਮੀ ਪੂਰੀ ਜਿਹੜੀ ਵੇ ਸੁੱਕੇ ਕਾਲਾ ਮਾਮੂ ਜਿੱਦਾਂ ਕਹਿੰਦਾ ਸਰੀਰ ਤੇ ਨਾ ਜਾਓ।
ਹਾਂਜੀ ਹਾਂਜੀ, ਆਹ ਵੇਖੋ ਬੇਲ ਪੂਰੀ ਲੰਮੀ ਆ, ਸਿੰਗ ਦੀ ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ।
ਥਾਣ ਬਹੁਤ ਪਿਆਰਾ ਕਰਦੀ ਹੈ।
ਆਹ ਵੇਖੋ ਜੀ, ਥਾਣ ਕਰੋ ਚੈੱਕ, ਆਹ ਸਰੀਰ ਚੈੱਕ ਕਰ ਲਓ ਇਹਦਾ, ਬਹੁਤ ਹੀ ਸੋਹਣਾ ਵਾ। ਹਵਾਨਾ ਬਹੁਤ ਸੋਹਣਾ, ਬਿੰਦੀਆਂ ਵਾਲਾ ਹਵਾਨਾ ਜੀ ਇਹਦਾ। ਪੂਛ ਕਾਫੀ ਲੰਮੀ ਆ, ਕੱਦ ਵੀ ਇਹਦਾ ਚੰਗਾ ਤੇ ਬੇਲ ਦੀ ਵੀ ਲੰਮੀ ਆ। ਝੋਟੀਆਂ ਸਾਰੀਆਂ ਹੀ ਸੋਹਣੀਆਂ ਵਾ ਜੀ।
ਭਿੰਡਰ ਸਾਹਿਬ, ਆਪਣੇ ਚੈਨਲ ਦੇ ਉੱਤੇ ਵੀਡੀਓ ਬਣਾਉਣੀ ਪਾਉਣੀ, ਇਹ ਨਾ ਕੋਈ ਆਖੇ ਵੀ ਤੁਹਾਡੇ ਚੈਨਲ ਤੇ ਰੇਟ ਵੱਧ ਪਾਤਾ ਤੇ ਸਾਡੇ ਤੇ। ਝੋਟੀਆਂ ਉਹ ਜ਼ਿਆਦੀਆਂ ਖਰੀਆਂ। ਜੇ ਜੇ ਕੋਈ ਹੋਰ ਬੰਦਾ ਉਧਰੋਂ ਲੈਣ ਜਾਂਦਾ ਤੇ ਝੋਟੀਆਂ ਭਿੰਡਰ ਸਾਹਿਬ ਸਾਢੇ ਤਿੰਨ ਲੱਖ ਦੀਆਂ ਮਿਲਣੀਆਂ।
ਜੀ ਜੀ
ਆਪਾਂ ਰੇਟ ਜਾਇਜ਼ ਕੀਤਾ।
ਬਿਲਕੁਲ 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 ਜੀ
ਇਹ ਝੋਟੀ ਦਾ ਤੇ ਬਿਲਕੁਲ ਜਾਇਜ਼ ਰੇਟ ਜੇ, ਪੱਚੀ ਦੀ ਵਿਕਦੀ, ਵੀਹ ਦੀ ਵਿਕਦੀ, ਕੋਈ ਮੁੱਲ ਨਹੀਂ, ਇੱਕ ਪੰਦਰਾਂ ਦੀ ਦੇਣੀ ਹੈ।
ਜੀ। ਹਾਂਜੀ, ਠੀਕ ਆ। ਛੋੜ।
ਛੋੜ ਹਜ਼ਾਰ ਰੁਪਇਆ ਕਰਾਂਗੇ ਤੇ ਪੰਜ ਇਸ ਕਰਕੇ ਕਰਾਂਗੇ ਜੀ ਬਾਰਾਂ ਤੇਰਾਂ ਕਿਲੋ ਦੁੱਧ ਨਾ ਹੋਵੇ ਤੇ ਬਾਰਾਂ ਤੋਂ ਥੱਲੇ ਗਿਆਰਾਂ ਹੋਊਗਾ ਤੇ
ਠੀਕ ਆ, ਚਵਾਈ ਕਰਾ ਲੈ।
ਹਾਂ, ਚਵਾਈ ਕਰ।
ਪੰਜ ਹਜ਼ਾਰ ਛੋੜ ਕਰਾਂਗੇ। ਇਹ ਵੀ ਬੱਚਾ
ਬੱਚਾ ਮਗਰ ਕੀ ਇਹਦੇ?
ਕੱਟੀ ਕੱਟੀ ਕੱਟੀ
ਕੱਟੀ ਮਗਰੇ।
ਠੀਕ ਆ। ਆਹ ਬੱਚਾ ਕਿਹੜੀ ਦਾ ਵਾ?
ਤੇ ਕੱਟੀ ਉਧਰ ਵੱਜੀ ਹੈ।
ਨਹੀਂ, ਇਹ ਇਹਦਾ ਮਿਨੀ ਦਾ, ਇਹ ਮਿਨੀ ਦਾ, ਇਹ ਮਿਨੀ
ਠੀਕ ਆ, ਆਹ ਮੀਣੀ ਦਾ ਬੱਚਾ ਵਾ।
ਹਾਂਜੀ,
ਠੀਕ ਆ, ਠੀਕ ਆ ਜੀ।
ਹਾਂਜੀ, ਮਿਨੀ ਦਾ ਨੰਬਰ ਲੱਗੇ ਨਾਲ ਟਾਈਮ।
ਅੱਗੇ ਆ ਗਈ
ਇਹ ਵੀ ਝੋਟੀ ਪਹਿਲਾ ਸੂਆ ਜੇ, ਇਹਦੇ ਕੋਲ ਸਚਾਈ ਵਾਲਾ ਦੁੱਧ ਜਿਹੜਾ ਜੇ ਦਸ ਲੀਟਰ ਵਾ।
ਦਸ ਲੀਟਰ ਦੁੱਧ।
ਹਾਂ, ਖੋਲ ਪੁੱਤ।
ਇਹਦਾ ਸੂਆ
ਇਹਦਾ ਸੂਆ ਉਹ ਪਹਿਲਾਂ ਆਂਦੇ ਜੇ, ਪਤਾ ਨਹੀਂ ਵੀ ਦੂਜਾ ਕਿੱਦਾਂ, ਜਿੰਨਾ ਬੰਦਿਆਂ ਕੋਲ ਲਈ ਹੈ ਨਾ, ਪਹਿਲਾਂ ਆਂਦੇ ਥਣਾਂ ਦੇ ਹਿਸਾਬ ਨਾਲ ਤਾਂ ਥਣ ਵੇਖਣ ਨੂੰ ਨਿੱਕੇ ਲੱਗਦੇ, ਪਸ਼ੂ ਕੇ ਬਹੁਤ ਟੌਪ ਦੇ ਕਰਦੀ।
ਠੀਕ ਆ, ਬਾਕੀ ਸੋਹਣੀ ਆ ਜੀ, ਪੂਰੀ ਕੁੰਡੀ ਆ।
ਭਿੰਡਰ ਸਾਹਿਬ, ਸਾਰੀਆਂ ਨਾਲੋਂ ਜ਼ਿਆਦਾ ਖੁੱਡਾ ਇਹਦਾ ਚੌੜਾ ਵਾ, ਇੱਕ ਯਾਰ ਧਿਆਨ ਨਾਲ ਨਿਗਾਹ ਕਰਾਓ।
ਹਾਂਜੀ, ਮੈਂ ਕਹਿੰਦਾ ਜੀ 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 ਆਹ ਵੇਖੋ ਜੀ, ਕਾਇਮ ਆ ਪੂਰੀ ਕੇ।
ਆਹ ਵੇਖੋ, ਦੇਖੋ ਕਿੰਨੀ ਚੌੜੀ।
ਇਹ ਸਾਈਡਾਂ ਤੇ ਜਦੋਂ ਦੁੱਧ ਤੇ ਆ ਗਈ ਪੂਰੇ ਆ ਨਾੜਾਂ ਮਗਣ ਗਈਆਂ।
ਹਾਂਜੀ ਹਾਂਜੀ ਹਾਂਜੀ, ਆਹ ਵੇਖੋ, ਕਰੋ ਚੈੱਕ, ਸਿੰਗ ਪੂਰਾ ਸੋਹਣਾ, ਫੇਸ ਕੁਆਲਿਟੀ ਆਹ ਵੇਖੋ,
ਤੇ ਆਹ ਵੇਖੋ ਸਿੰਘ ਵੇਖੋ ਤੁਸੀਂ, ਆਹ
ਅਰੇ ਸਰ ਪੱਟੀ ਵਾਲਾ
ਫੇਸ ਕੁਆਲਿਟੀ ਦਿਖਾਈਏ, ਪੱਟੀ ਵਾਲਾ ਸਿੰਗ।
ਪੱਟੀ ਹੈਗਾ ਸਿੰਘ ਆ ਵੇਖੋ। ਹਾਂਜੀ ਹਾਂਜੀ।
ਆਹ ਕਰੋ ਚੈੱਕ, ਸਿੰਗ ਦੀ ਗੁਲਾਈ ਵੇਖ ਲਓ, ਥਾਣ ਬੜਾ ਸੋਹਣਾ ਲੱਗਾ ਜੀ, ਮੁੱਠੀ ਦੀ ਚਵਾਲ ਆ। ਆਹ ਵੇਖੋ, ਘੋੜੀ ਵਰਗੀ ਪੂਛ ਆ ਇਹਦੀ, ਜਾਣ ਦੋ।
ਜੱਗੀਆ ਭਾ ਜੱਗੀ ਓਏ ਭਿੰਡਰ ਸਾਹਿਬ, ਇਹ ਤੇ ਝੋਟੀਆਂ ਨਿੱਕੇ ਨਿੱਕੇ ਬੋਲਦੀਆਂ ਹੀ ਆ। ਉਸ ਤਰ੍ਹਾਂ ਮਾਲਕ ਦੀ ਕਿਰਪਾ ਨਾਲ ਆਪਾਂ ਵੀ ਮਾਲ ਚੰਗਾ ਲਿਆਉਂਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਡੇਢ ਦੀ ਮੈਂ ਵੀ ਲੈਂਦੇ, ਉੱਥੋਂ ਇੱਕ ਸੱਠ ਦੀ ਵੀ ਲੈਂਦੇ ਆ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਖਰਚਾ ਅੱਠ ਅੱਠ ਹਜ਼ਾਰ ਰੁਪਈਆ ਮੈਂ ਤੇ ਪੈ ਇੱਕ ਗੱਡੀ ਤੇ ਜਾਣਾ, ਡਰਾਈਵਰ ਖੜਨਾ, ਚਲੋ ਗੱਡੀ ਦਾ ਆਪ ਨੂੰ ਮਾੜੀ ਮੋੜੀ ਚਲਾਉਣੀ ਆਉਂਦੀ ਆ, ਡਰਾਈਵਰ ਨੂੰ ਵੀ ਕੁਛ ਦੇਣਾ, ਫਿਰ ਵੱਡਿਆਂ ਗੱਡੀਆਂ, ਫਿਰ ਉਧਰ ਪਿੰਡਾਂ 'ਚ ਫਿਰਨਾ।
ਹਾਂਜੀ
ਇੱਕ ਰੋਟੀ ਪਾਣੀ ਦਾ ਮੈਂ ਇਦਾਂ ਵੀ ਆਪਣੀ ਖੜਦਾ, ਇਹ ਤਾਂ ਕਰਕੇ ਇਦਾਂ ਵੀ ਥੋੜਾ ਜਿਹਾ ਆਪਾਂ ਮੁਨਾਫਾ ਲੈ ਲੈ ਮਈਆਂ ਦੇਈ ਜਾਂਦੇ।
ਜੀ,
ਇਹ ਭਿੰਡਰ ਸਾਹਿਬ ਇੱਕ ਦਸ ਦੀ ਦੇਣੀ। ਹਾਂ, ਇਹਦੇ 'ਚ ਪੰਜ ਸੌ ਰੁਪਈਆ ਛੋੜ ਹੀ ਹੋਣੀ ਜੀ।
ਇੱਕ ਦਸ ਦੀ। ਬ ਆਹ ਝੋਟੀ ਦਾ ਚੈੱਕ ਕਰ ਲਓ, ਸਿੰਗ ਕੁਆਲਿਟੀ, ਦੁੱਧ ਦਸ ਕਿਲੋ, ਥਣ ਬੜਾ ਸੋਹਣਾ ਲੱਗਾ ਤੇ ਬਿਲਕੁਲ ਜਾਇਜ਼ ਮੁੱਲ ਆ ਜੀ।
ਭਿੰਡਰ ਸਾਹਿਬ, ਦੇਸੀ ਮਈਆਂ ਦਾ ਮੁੱਲ ਲੋਕ ਇੱਕ ਦਸ ਜਾਂ ਲੱਖ ਕਰਨ ਦੇ ਆ।
ਮਗਰ ਇਹ ਇਹਦੇ ਮਗਰ ਕੱਟਾ ਕੱਟੀ।
ਇਹ ਕੱਟਾ ਕੱਟ।
ਇਹਦੇ ਵੀ ਕੱਟਾ
ਇੱਕ ਗੱਲ ਜਿਹੜੀ ਜਿਹੜਾ ਭੈਣ ਭਰਾ ਲੈ ਜਾਊਗਾ ਯਾਦ ਕਰੂਗਾ, ਜਿਆਦੀ ਝੋਟੀ ਚੰਗੀ। ਆਹ ਵੇਖੋ, ਆਹ ਖੁੱਡਾ ਵੇਖੋ ਕਿੰਨਾ ਚੌੜਾ, ਸਿੰਗਲ ਹੱਡੀ ਦੇ ਖੁੱਡਾ ਵੇਖੋ, ਦੋ ਢਾਈ ਗਿੱਠਾ ਖੁੱਡਾ।
ਹਾਂਜੀ, ਚੜਾਈ ਚੰਗੀ ਆ। ਹਾਂਜੀ, ਆਹ ਵੇਖੋ ਜੀ, ਬਾਕੀ ਦੁੱਧ ਵਾਲੀ ਆ
ਇੱਧਰ ਵੇਖੋ ਇੰਨਾ ਕਿੰਨਾ ਚੌੜਾ ਹੈ। ਥੋੜੀ ਜੀ ਮੈਂ ਨੇ ਥੋੜੀ ਤਹਿ ਮਾਰੀ, ਅਸੀਂ ਤੂੜੀ ਪਾਉਂਦੇ ਜੇ, ਸਾਡੇ ਪੱਠੇ ਪੱਕੇ ਆ ਥੋੜੇ ਜਿਹੇ।
ਜੀ। ਠੀਕ ਹੈ ਜੀ, ਇੱਕ ਦਸ ਦੀ, ਪੰਜ ਸੌ ਰੁਪਈਆ ਛੋੜ।
ਤੇ ਇੱਕ ਦਸ ਦੀ ਦੇਣੀ। ਹਾਂ, ਆਹ ਝੋਟੀ ਚਾਰ ਦੰਦ ਜੇ, ਆਹ ਬੱਚਾ ਜੇ ਦਾ, ਇਹਨੂੰ ਨੌਵਾਂ ਦਿਨ ਲਾ ਲਓ, ਦਸਵਾਂ ਲਾ ਲਓ,
ਅੱਛਾ, ਆ ਬੱਚਾ ਇਹਦਾ,
ਕੱਟਾ ਲਾ, ਇਹਨੇ ਕੱਟਾ ਇਹਦੇ।
ਠੀਕ ਆ, ਕੱਟਾ ਮਗਰ।
ਕੱਟਾ ਵਾ। ਸੱਚਾਈ ਵਾਲਾ ਦੁੱਧ ਦਸ ਲੀਟਰ ਵਾ, ਪਰ ਦੇਣੀ ਨੌ ਨੌ।
ਠੀਕ ਆ
ਲੋਕ ਮੰਨਦੇ ਨਹੀਂ ਕਿ ਜਦੋਂ ਦਸ ਲੀਟਰ ਦੱਸ ਦਈਏ ਨਾ ਤੇ ਸਾਡੀ ਮਹਿ ਨਹੀਂ ਵੇਖਦੀ, ਜਦੋਂ ਬਾਰਾਂ ਤੇਰਾਂ ਦੱਸ ਦਈਏ ਫੇਰ ਸੌਖੀ ਵੇਖਦੀ ਜੀ।
ਜੀ ਜੀ।
ਵੇਖੋ ਚੱਡਾ ਵੇਖੋ ਐ ਜਿੱਦਾਂ ਬਾਰਾਂ ਤੇਰਾਂ ਹੁੰਦਾ।
ਹੈਗਾ ਸੱਚਾਈ ਵਾਲਾ ਦੁੱਧ ਜੇ ਦਸ ਲੀਟਰ, ਐ ਬਿੰਦੀਆਂ ਵਾਲਾ,
ਹਵਾਨਾ ਚੈੱਕ ਕਰਾਈਏ ਇਹਦਾ, ਬੜਾ ਸੋਹਣਾ ਲੱਗਾ, ਬਿੰਦੀਆਂ ਵਾਲਾ। ਆਹ ਵੇਖੋ ਜੀ, ਐ ਗੁਲਾਬੀ ਫਿਕਸ ਆਰਡਰ,
ਬਿੰਦੀਆਂ ਦਾ ਚੱਡਾ ਤੇ ਵੇਖੋ ਐ ਗੁਲਾਬੀ ਚੱਡਾ।
ਚਾਰ ਦੰਦ ਜੀ।
ਫੇਸ ਕੁਆਲਿਟੀ ਦੀ ਦਿਖਾਈਏ।
ਵੇਖੋ ਹਾਂ
ਆਹ ਵੇਖੋ ਕਰ
ਥਣ ਕੱਢਦੀ ਪਸ਼ੂ ਕੇ ਕਿਤੇ ਨਰਾਲਾ ਜ਼ਿਆਦਾ ਚੰਗਾ।
ਜੀ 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 ਜੀ,
ਇਹ ਅਸਲ ਦੇ ਵਿੱਚ ਸੱਚਾਈ ਵਾਲੀ ਗੱਲ ਉਹ ਮੇਰਾ ਵੀਰ ਆਇਆ, ਮੈਂ ਕੱਲ ਦਾ ਇਹਨੂੰ ਫੋਨ ਕੀਤਾ ਵੀ ਕੱਟੀ ਲੈ ਜਾ ਮੇਰੇ ਅੱਗੇ ਲਾ ਕੇ।
ਹਾਂ
ਠੀਕ ਆ।
ਕੱਟੀ ਦੁੱਧ ਹੋ ਸਕਦਾ ਚੌਦਾਂ ਲੀਟਰ ਹੀ ਭਰ ਦੇ, ਕਿਉਂਕਿ ਮੈਲਾ ਮੂਲਾ ਕੁੱਟ ਕੇ ਸੱਚਾਈ ਵਾਲਾ ਦਸ ਲੀਟਰ ਦੁੱਧ ਹੋਇਆ।
ਹਾਂਜੀ ਹਾਂਜੀ ਹਾਂਜੀ, ਜਾ ਠੀਕ ਆ, ਜਾਣ ਦੋ।
ਆਹ ਨਾ ਵੇਖੋ ਮਾੜਾ ਤੂੰ ਫੜ ਕੇ
ਆ ਜਾਓ। ਆ ਵੇਖੋ, ਕਰੋ ਚੈੱਕ, ਹਵਾਨਾ ਇਹਦਾ ਚੈੱਕ ਕਰੋ, ਬਹੁਤ ਹੀ ਸੋਹਣੀ ਆ।
ਮੈਂ ਕਹਿੰਦਾ ਛੱਡ ਐ ਵਧੀਆ ਬਹਾਨਾ, ਬਿੰਦੀਆਂ ਵਾਲਾ ਬਹਾਨਾ ਜੀ।
ਅੱਜ ਬਾੜ ਸਾਹਿਬ ਹੋਣਾ ਨੇ ਆਫਰ ਹੀ ਲਾਏ ਆ।
ਹਾਂਜੀ ਹਾਂਜੀ। ਹਾਂ ਪਰ ਆਫਰ ਦੇ
ਇੱਕ ਤੋਕੜ ਗੱਬੜ ਦਿਖਾਉਣੀ ਆ ਬੂਰੀ,
ਹਾਂਜੀ
ਤੋਕੜ ਗੱਬਣ ਪੂਰੀ ਹੈ ਨਾ ਅੱਗੇ?
ਹਾਂਜੀ ਹਾਂਜੀ ਭਿੰਡਰ
ਹਾਂਜੀ ਹਾਂਜੀ,
ਆ ਵੇਖੋ ਜੀ।
ਸਾਹਿਬ ਜੀ, ਇਹਦੇ ਕੱਟੀ ਦੀਆਂ ਗੱਲਾਂ ਹੀ ਕਿਤੇ ਗਾਂ ਦੀਆਂ ਵੇਖੋ, ਆ ਵੇਖੋ ਇੱਧਰ ਆਣ ਕੇ ਵੇਖੋ ਮਾੜਾ ਵੇਖੋ ਲੇਵਾ, ਇਹਦੇ ਕਿਤੇ ਥਣ ਨਾ ਛੋਟੇ ਸਮਝੋ, ਏਡਾ ਏਡਾ ਹੀ ਥਣ ਫਲਾ ਕੇ ਤੇ ਲੰਬਾ ਥਣ ਕਰਦੀ ਐ, ਮਤਲਬ ਕਿ ਨੋਕ ਵਾਲਾ ਵਧੀਆ ਥਣ ਬਣਾਉਂਦੀ ਐ।
ਹਾਂਜੀ ਜੀ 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 ਆ ਵੇਖੋ, ਕਰੋ ਚੈੱਕ ਜੀ। ਜੀ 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 ਜੀ
ਭਿੰਡਰ ਸਾਹਿਬ, ਮੇਰਾ ਤਾਂ ਇਰਾਦਾ ਜਾਇਜ਼ ਜਿਹਾ ਹੀ ਕਰ ਦਈਏ ਮੁੱਲ, ਪਰੇ ਦੇਣ ਵਾਲੀ ਗੱਲ ਕਰ ਦਈਏ ਵੀ ਜਿਹੜੇ ਪਹਿਲੇ ਫੋਨ ਦੇ ਉੱਤੇ ਜਿਹੜਾ ਲੈ ਗਿਆ ਸੋ ਲੈ ਗਿਆ।
ਦੱਸੋ, ਮਾਣ ਕਰ ਦੋਗੇ?
ਲੱਖ ਦੀ ਦੇ ਦਈਏ, ਹੈਗੀ ਐ ਇੰਨੇ ਦੀ ਕਿ ਨਹੀਂ?
ਨਹੀਂ ਹੈਗੀ, ਮਾਣ ਕਰੋਗੇ ਕਿ ਨਹੀਂ?
ਇਹ ਮੈਂ ਅੱਜ ਚੈਨਲ ਦੇ ਸਾਹਮਣੇ ਆਇਆ ਵਾਂ, ਮੈਂ ਮੈਂ ਚੋਂ ਲੈਣਾ ਕੁਛ ਨਹੀਂ, ਪਚਾਨਵੇਂ ਹਜ਼ਾਰ ਦੀ ਦੇ ਦਈਏ, ਬਾਨਵੇਂ ਦੀ ਦੇ ਦਾਂਗੇ।
ਹੁਣ ਨਹੀਂ ਆਪਾਂ ਬੋਲਣਾ। ਲਓ ਜੀ, ਬਾਨਵੇਂ ਹਜ਼ਾਰ ਦੀ।
ਠੀਕ ਆ, ਬਾਨਵੇਂ ਦੀ ਦੇ ਦਾਂਗੇ।
ਆ ਆ ਵੇਖੋ ਜੀ, ਬਾਨਵੇਂ ਹਜ਼ਾਰ ਦੀ
ਦੇਣ ਵਾਲੀ ਗੱਲ, ਜਿਹੜਾ ਲੈ ਗਿਆ ਲੈ ਗਿਆ।
ਬਾਨਵੇਂ ਹਜ਼ਾਰ ਦੀ।
ਤੁਹਾਨੂੰ ਐਦਾਂ ਦੀ ਝੋਟੀ ਨਹੀਂ ਲੱਭਣੀ। ਆ ਕਰੋ ਚੈੱਕ, ਸੋਹਣੀ ਪੂਰੀ,
ਵੇਖੋ ਥੱਲੇ ਫੁੱਟਬਾਲ ਵਾਂਗੂ ਥੱਲੇ ਬਣੀ
ਬਹੁਤ ਜ਼ਿਆਦਾ ਚੰਗੀ ਹੈ, ਸੀਲ ਠੰਡੀ, ਕੱਟਾ ਕੱਟਾ,
ਫੇਸ ਕੁਆਲਿਟੀ ਚੈੱਕ ਕਰ ਲਓ। ਮਗਰ ਕੱਟੀ ਕੱਟਾ ਵਾ?
ਕੱਟਾ
ਸੀਲ ਬੜੀ, ਇਹ ਨਹੀਂ ਵੀ ਕਿਤੇ ਲੱਤ
ਕੱਟਾ ਮਗਰ, ਠੀਕ ਹੈ।
ਇੱਕੋ ਮੈਂ ਦੇ ਮਗਰ ਕੱਟੀ ਆ ਤੇ ਬਾਕੀ ਚੌਵਾਂ ਦੇ ਕੱਟੇ ਆ।
ਚੁੱਕਦੀ।
ਤੇ ਅੱਗੇ ਬੂਰੀ ਆ ਗਈ।
ਭਿੰਡਰ ਸਾਹਿਬ, ਇਹਦੀ ਨਾ ਗੱਲ ਮੈਂ ਤੁਹਾਨੂੰ ਕੀ ਦੱਸਾਂ ਵੀ ਮੇਰੇ ਕੋਲ ਕੱਟੀ ਗਈ ਹੈ ਇਹ।
ਹਾਂਜੀ,
ਇਹ ਸਾਲ ਬਾਅਦ ਫੇਰ ਸਾਡੇ ਕੋਲ ਆ ਗਈ। ਅਸੀਂ ਉਹਨਾਂ ਬੰਦਿਆਂ ਨੂੰ ਆਖਿਆ ਸੀ ਵੀ ਤੋਕੜ ਮੈਂ ਮਤਲਬ ਕਿ ਜਦੋਂ ਹੋ ਜਾਊਗੀ ਸਾਨੂੰ ਪਝੱਤਰ ਦੀ ਜਾਂ ਅੱਸੀ ਦੀ ਦੇ ਦਿਓ।
ਅੱਛਾ ਜੀ,
ਉਹਨਾਂ ਬੰਦਿਆਂ ਨੇ ਚਲੋ ਥੋੜ੍ਹੀ ਜਿਹੀ ਮੈਂ ਦੀ ਸਾਂਭ ਘੱਟ ਕੀਤੀ ਤੇ ਚੌਦਾਂ ਲੀਟਰ ਦੁੱਧ ਚੋ ਕੇ ਦਿੱਤਾ ਤੇ ਚੌਗੀ ਮੂੰਹ ਪਹਿਲਾ ਸੂਆ।
ਠੀਕ ਆ,
ਉਧਰੋਂ ਆਈ ਸੀ ਵੀਡੀਓ ਕੱਢ ਲਏ ਸਾਡੀ, ਜਿਹੜਾ ਪਹਿਲੋਂ ਜਿਹੜੀ ਉਹਦੇ ਤੇ ਇਹ ਪਈ ਸੀ ਝੋਟੀ, ਤੇ ਇੱਕ ਵੀਹ ਮੁੱਲ ਕੀਤਾ ਤੇ ਇੱਕ ਵੀਹ ਦੀ ਝੋਟੀ ਗਈ।
ਠੀਕ ਆ ਜੀ
ਤੇ ਉਹਨਾਂ ਨੂੰ ਇਹ ਗੱਲ ਕਹੀ ਵੀ ਪਝੱਤਰ ਤੋਂ ਅੱਸੀ ਹਜ਼ਾਰ ਦੀ ਅਸੀਂ ਲਿਆਵਾਂਗੇ। ਹੁਣ ਅੱਜ ਅਸੀਂ ਪਝੱਤਰ ਦੀ ਆਂਦੀ ਆ ਤੇ ਢਾਈਆਂ ਮਹੀਨਿਆਂ ਦੀ ਗੱਭਣ ਵਾ ਤੇ ਦਸ ਕਿਲੋ ਉਹਨਾਂ ਦੁੱਧ ਦੱਸਿਆ, ਪਰ ਸਾਡੇ ਕੋਲ ਆਣ ਕੇ ਰਾਤੀ ਵੀ ਨਹੀਂ ਜੇ ਮਿਲੀ, ਉਹਨਾਂ ਕੋਲ ਜਾਂ ਹੱਥ ਤੇ ਪਈ ਹੋਊਗੀ ਤੇ ਸਵੇਰੇ ਵੀ ਨਹੀਂ ਮਿਲੀ।
ਜੀ। ਹੂੰ ਅੱਛਾ,
ਠੀਕ ਹੈ ਨਾ ਚੋਈ ਜੇ ਤੇ ਅੱਠ ਲੀਟਰ ਦੁੱਧ ਅਸੀਂ ਚੋਇਆ ਜੀ।
ਅੱਠ ਕਿਲੋ।
ਹਾਂ, ਇਹ ਨਾ ਕੋਈ ਗਿਣ ਲਈ ਵੀ ਪਝੱਤਰ ਦੀ ਆਂਦੀ ਤੇ ਖਰੇ ਆਪਾਂ ਉਹ ਅੱਸੀ ਦੀ ਦੇ ਦੂਗਾ।
ਹਾਂ
ਇਹਦਾ ਮੁੱਲ ਭਾਜੀ ਮਤਲਬ ਕਿ ਗੱਲ ਏਦਾਂ ਨਾ ਤੇ ਸੱਤਰ ਵਾਲਾ ਹੀ ਫੋਨ ਲਾਵੇ ਤੇ ਨਾ ਸੱਠ ਵਾਲਾ ਹੀ ਲਾਵੇ।
ਹਾਂ
ਠੀਕ ਠੀਕ ਆ।
ਹਾਂ, ਇਹ ਨਾ ਕੋਈ ਫੋਨ ਨਾ ਨਾ ਸੱਠ ਵਾਲਾ ਲਾਵੇ ਨਾ ਸੱਤਰ ਵਾਲਾ ਹੀ।
ਤੇ
ਦੋ ਲੱਖ ਦੀ ਮੈਂ ਟੁੱਕੀ ਵਿਕੂਗੀ।
ਆਵੇ ਹਾਂਜੀ, ਅੱਠ ਕਿਲੋ ਦੁੱਧ ਮੰਨ ਲਏ ਹੁਣ ਹਨਾ।
ਦੇਖੋ ਲੇਵਾ ਸੱਜਣਾ ਜਿੰਨਾ ਹੋਣ ਲਈ ਜਾਓ। ਐ ਦਾ ਹੀ
ਹਾਂ, ਵੇਖੋ ਲੇਵਾ ਵੇਖੋ ਤੁਸੀਂ।
ਆਹ ਵੇਖੋ ਜੀ,
ਆਹ
ਇੱਥੇ ਬੰਦੇ ਨੇ ਸਹੀ ਬੰਦੇ
ਕਰੋ ਚੈੱਕ, ਬੂਰੀ ਨਾਲੇ ਤੋਕੜ ਗੱਬਣ,
ਤੋਕੜ ਗੱਬਣ ਤੇ ਨਾਲੇ ਬਿੰਦੀਆਂ ਵਾਲੀ।
ਤਿਲਾਂ ਵਾਲੀ ਤੇ ਭਿੰਡਰ ਸਾਹਿਬ ਚਵਾਈ ਇਹ ਆਂਦੀ ਮੈਨੂੰ ਹੀ ਲੱਗੀ ਆ, ਵੇਲੋ ਤਿਲਾਂ ਕਿੱਦਾਂ ਤਿਲਾਂ ਵਾਲੀ ਬੁਰੀ ਆ।
ਨਾਲੇ ਬਿੰਦੀਆਂ ਵਾਲੀ। ਹਾਂਜੀ, ਤਿਲਾਂ ਵਾਲੀ ਬੂਰੀ ਹੈ ਜੀ।
ਆਹ ਵੇਖੋ ਤਿਲ,
ਜੇ ਤੇ ਮੇਰੇ ਕੋਲ ਰਹਿ ਗਈ
ਹਾਂਜੀ
ਕੱਲੇ ਕੱਲਾ ਤਿਲ ਜਿਹਦਾ।
ਤੇ ਭਿੰਡਰ ਸਾਹਿਬ ਮੈਂ ਵੇਚੂੰਗਾ ਪੂਰੀ ਸਾਂਭ ਕੇ ਫਟਾ ਕੇ ਲੈ ਚਾੜ ਕੇ ਤੇ <clears throat> ਦੋ ਲੱਖ ਦੀ ਗਾੜੀ।
ਜੀ, ਠੀਕ ਆ
ਮੈਨੂੰ ਨਹੀਂ ਪਤਾ ਜਿਹੜਾ ਕੋਈ ਲੈ ਜੇ ਕੀ ਕਰਨਾ ਨੇ ਕੀ ਨਹੀਂ ਕਰਨਾ। ਮੈਨੂੰ ਹੁਣ ਪੈਸੇ ਲੱਗਣੇ ਨਹੀਂ, ਉਤਰਾ ਮਨ ਨਹੀਂ ਵੇਚਣ ਦਾ, ਸਿਰਫ ਆ ਤੁਹਾਡੀ ਵੀਡੀਓ ਤੇ ਮੈਂ ਖੜਨ ਕਰਕੇ ਨਹੀਂ ਪਾਤੀ ਆ।
ਜੀ।
ਤੇ ਨਾ ਉਹ ਦੋ ਮਈਆਂ ਦੂਜੀਆਂ ਮੀਣੀ ਤੇ ਦੂਜੀ ਪਾਉਣੀ ਸੀ ਝੋਟੀ ਪਹਿਲਾਂ।
ਠੀਕ ਠੀਕ ਹੈ, ਠੀਕ ਹੈ।
ਸਿਰਫ ਮੈਂ ਹੁਣ ਭਿੰਡਰ ਸਾਹਿਬ ਨੇ ਆਖਣਗੇ ਵੀ ਦੋ ਵਾਰੀ ਅੱਗੇ ਮੁੰਡਾ ਖਲੋ ਜਾਂਦਾ ਤੇ ਸਾਡੇ ਆਖੇ ਵੀ ਅੰਕਲ ਆਇਆ ਨਹੀਂਗਾ।
ਹਾਂਜੀ ਜੀ ਜੀ ਜੀ।
ਸਿਰਫ ਮੈਂ ਖਲੋਤਾ ਇਸ ਕਰਕੇ ਬੂਰੀ ਵੀ ਪਾਤੀ ਆ। ਤੇ ਬੂਰੀ ਦਾ ਨਾਂ ਤੇ ਕੋਈ ਸੱਠ ਵਾਲਾ ਫੋਨ ਕਰੇ ਤੇ ਨਾ ਸੱਤਰ ਵਾਲਾ ਹੀ।
ਤੇ ਜੀ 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 ਜੀ
ਇਹ ਗੱਲ ਦਾ ਮੇਰਾ ਵੀ ਕੋਈ ਗੁੱਸਾ ਨਾ ਕਰੇ, ਕਿਉਂਕਿ ਆਪਾਂ ਮੁੱਲ ਲਾ ਕੇ ਆਂਦੀ ਆ ਤੇ ਜੇ ਮੁੱਲ ਲੱਗੂਗਾ ਤੇ ਫੇਰ ਵੇਚਣੀ, ਨਹੀਂ ਤੇ ਘਰ ਰੱਖਣੀ।
ਬਿਲਕੁਲ।
ਹਾਂ, ਤੇ ਚਲੋ ਪਿੰਡ ਆਪਣਾ ਮੱਤੇ ਵਾਲ ਜੇ, ਤਹਿਸੀਲ ਬਾਬਾ ਬਕਾਲਾ।
ਤੇ ਇਹ ਮੁੱਲ ਇਹਦਾ ਕਰਨਾ ਨਹੀਂਗਾ?
ਨਹੀਂ, ਮੁੱਲ ਨਹੀਂ ਕਰਨਾ, ਤੁਹਾਨੂੰ ਦੱਸ ਦਿੱਤਾ। ਉਸ ਤਰ੍ਹਾਂ ਵੈਸੇ ਵੀ ਪਝੱਤਰ ਦੀ ਆ ਝੋਟੀ, ਮਤਲਬ ਕਿ ਗੱਲ ਏਦਾਂ ਵਾ ਵੀ ਨੱਬੇ ਲੱਖ ਦੇ ਵਿੱਚ ਵਿੱਚ ਦੇਣੀ ਆ, ਸਿੱਧੀ ਗੱਲ ਵਾ, ਇਹ ਤੋਂ ਥੱਲੇ ਨਹੀਂ ਜੇ ਦੇਣੀ।
ਠੀਕ ਆ, ਸਹੀ ਆ।
ਬਸ ਇੰਨੇ ਕੁ।
ਬਾਕੀ ਫੋਨ ਕਰੇ ਹਨਾ।
ਫੋਨ ਕਰੇ।
ਹਾਂਜੀ ਹਾਂਜੀ,
ਗੱਬਣ ਕਿੰਨੇ ਚਿਰ ਦੀ ਹੈ?
ਇੱਕ ਗੱਲ ਮੇਰੀ ਸੁਣ ਲਓ ਹੋਰ, ਇੱਕ ਗੱਲ ਹੋਰ ਵੀ ਮੈਂ ਕਹਿ ਦਿੰਦਾ, ਢਾਈਆਂ ਮਹੀਨਿਆਂ ਦੀ ਗੱਭਣ।
ਢਾਈਆਂ ਮਹੀਨੇ ਦੀ ਗੱਭਣ।
ਪੂਰੀ ਮੈਂ ਫਟਾ ਦੇ ਸਾਂਭ ਦੇ ਕੋਈ ਬੰਦਾ, ਇੱਕ ਸੱਠ ਦੀ ਮੈਂ ਲਿਆਉਂਗਾ।
ਹਾਂਜੀ, ਵਾਪਸ ਲੈ ਆਓਗੇ। ਲਓ ਜੀ,
ਮੇਰੇ ਕੋਲ ਹਾਲ ਖਾ ਦੇ ਕੋਈ ਅੱਠਾਂ ਮਹੀਨਿਆਂ ਬਾਅਦ ਮੈਨੂੰ ਗੱਲ ਇਦਾਂ ਵਾ ਵੀ ਦੇ ਦੇ, ਮੈਂ ਮੈਂ ਲੈ ਲੂੰਗਾ। ਢਾਈ ਮਹੀਨੇ ਪੂਰੇ ਜਿਆਦੀ ਚੌੜੀ ਚੂੜੀ ਆ ਤੇ ਮੈਂ ਲਿਸ ਕਰਕੇ ਥੋੜੀ ਜਿਹੀ ਜਾਪਣ ਡੈ ਪਈ ਇਦਾਂ।
ਕੁਆਲਿਟੀ ਚੈੱਕ ਕਰ ਲਓ ਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਹਾਂਜੀ, ਚਲੋ ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ।
ਠੀਕ
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਬਾਕੀ ਵੀਡੀਓ ਸ਼ੇਅਰ ਕਰ ਦਿਓ। ਬਹੁਤ ਹੀ ਸੋਹਣੀਆਂ ਸੁਨੱਖੀਆਂ ਝੋਟੀਆਂ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। ਆ ਕੇ ਆਪਣੀ ਤਸੱਲੀ ਕਰ ਲਿਓ, ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।